ਜਹ ਪ੍ਰਸਾਦ ਗੁਰੈ ਸੰਗ ਸੁਖ ਵਸਨਾ, ਆਠ ਪਹਿਰ ਸਿਮਰੋ ਰਸਨਾ। ਜਹ ਪ੍ਰਸਾਦ ਰੰਗ ਰਸ ਭੋਗ। ਪ੍ਰਸਾਦ ਪਾਦ ਪੀਤੰਬਰ ਸੰਧਾਵੈ, ਤਿਸੇ ਤਿਆਗ।
ਇਹ ਸਾਡੇ ਪਾਰਕ ਬਣੀ ਹੋਈ ਆ ਇੱਥੇ।
ਜਹ ਪ੍ਰਸਾਦ ਸੁਖ ਸਰੀਜੈ, ਮਨ ਆਠ ਪਹਿਰ ਤਾ ਕਾ। ਜਹ ਪ੍ਰਸਾਦ ਸਭ ਮਾਨੈ, ਮੁਖ ਤਾਕੋ। ਨਾਨਕ ਪਤ ਸੇਤੀ ਘਰ ਜਾਵਹਿ। ਜਹ ਪ੍ਰਸਾਦ ਆਰੋਗ ਦੇਹੀ, ਲਿਵ ਲਾਵੋ ਤੁਧ ਰਾਮ ਸਨੇਹੀ। ਜਹ ਪ੍ਰਸਾਦ ਮਨ ਸੁਖ ਪਾਵੈ, ਹਰ ਹਰ ਜਪ ਕਹੈ। ਜਹ ਪ੍ਰਸਾਦ ਤੇਰੇ ਸਗਲ ਸਿਦਰ ਢਾਕੇ, ਮਨ ਸਰਨੀ ਪ੍ਰਭ ਠਾਕੁਰ ਪ੍ਰਭ ਤਾਕੈ। ਸਾਸ ਸਿਮਰੋ ਪ੍ਰਭ ਉੱਚੈ। ਜਹ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰ ਹੈ। ਜਾਣੇ ਮਨ ਤੇ ਪ੍ਰਭ ਕੋ ਕਬਹੂੰ ਨ ਵਿਸਾਰੇ। ਜਹ ਪ੍ਰਸਾਦ ਬਾਗ ਵਿੱਚ ਘਣਾ, ਰਾਖ ਪਰੋਇ ਪ੍ਰਭ ਆਪਣੇ ਮਨ। ਜਿਨ ਤੇਰੀ ਮਨ ਬੰਤ ਬਣਾਈ, ਊਠ ਕੀਹਾ ਊਹਾ ਨਾਨਕ ਤੇਰੀ ਰਖਾ। ਸੋ ਪ੍ਰਭ ਸਿਮਰੋ ਸਦਾ ਕਮਾਉ। ਜਹ ਪ੍ਰਸਾਦ ਨੀਤੀ ਜਾਤ, ਸੋ ਪ੍ਰਭ ਸਿਮਰੋ ਸਦਾ ਦਿਨ ਰਾਤ। ਜਹ ਪ੍ਰਸਾਦ ਤੇਰੀ ਪਤਵਾਹ, ਗੁਰ ਪ੍ਰਸਾਦ ਨਾਨਕ ਦਿੱਤਾ। ਜਹ ਪ੍ਰਸਾਦ
ਇਹ ਗੁਰੂ ਘਰ ਦਾ ਇਤਿਹਾਸ ਆ, ਇਹ ਪੜ੍ਹ ਲਓ।
ਜਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤੈ ਪ੍ਰਭ ਕੋ ਮੁਖ ਨ ਮਨੁਖ ਸਾਰ। ਜਹ ਪ੍ਰਸਾਦ ਤੇਰਾ ਪ੍ਰਤਾਪ, ਰੇ ਮਨ ਮੂਰਖ ਤੂੰ ਤਾ ਕੋ ਜਾਪ।
ਗੁਰਦੁਆਰਾ ਕਰੀਰ ਸਾਹਿਬ ਲਿੱਤਰ।
ਤਿਸੇ ਧਿਆਨ ਮਨ ਸਦਾ ਹਜੂਰੇ। ਹੋਏ, ਨਾਨਕ ਜਾਪ ਜਪੇ ਸੋਏ। ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰਿ ਗੁਣ ਗਾਉ। ਸਭ ਸੋ ਪ੍ਰਸੰਨ ਵਸੇ ਮਨ ਸੋਏ, ਸਭ ਤੇ ਆਤੇ ਮਤ ਹੋਏ। ਸਾਡੀ ਸਾਧ ਕਾ ਸੰਗ ਮੁਖ ਉਜਲ ਹੋਤ, ਸਾਧ ਸੰਗ ਮਖ ਸਗਲੀ ਖੋਤ। ਸਾਧ ਕੇ ਸੰਗ ਸਾਧ ਕੀ ਮਹਿਮਾ ਬਾਜੈ ਗਾਉਣ ਪੜਨ। ਆਵੇ ਬਿਸਰੰਚਾ, ਸਾਧ ਸੰਗ ਅੰਮ੍ਰਿਤ ਰਸ ਉੱਚਾ। ਸਾਧ ਸੰਗ ਹੋਇ ਸਭ ਕੀ ਰੇਨ ਨਹੀਂ ਹੁੰਦਾ, ਸਾਧ ਕੇ ਸੰਗ ਤਜੈ ਲੋਕਾ। ਆਪੇ ਜਾਣੈ ਸਾਧ ਬਡਾਈ, ਨਾਨਕ ਸਾਧ ਪ੍ਰਭੂ ਗੁਣ ਆਈ। ਸਾਧ ਕੇ ਸੰਗ ਨ ਕਬਹੂੰ ਧਾਵੈ, ਸਾਧ ਕੇ ਸੰਗ ਸਦਾ ਸੁਖ ਪਾਵੈ। ਸਾਧੂ ਕਾ ਸੰਗ ਅਰਜਨ ਸਾਹੈ, ਸਾਧ ਕਾ ਸੰਗ ਵਸੈ ਤਨ ਉੱਚਾ। ਸਾਧ ਕੇ ਸੰਗ ਸਭ ਕੋ। ਸਾਧ ਸੰਗ ਧਰਮ
ਇਹ ਗੁਰਦੁਆਰਾ ਕਰੀਰ ਸਾਹਿਬ।
ਸਾਧ ਕਾ ਸੰਗ।
ਸਾਧ ਸੰਗ ਪਏ ਆਗਿਆਕਾਰੀ, ਸਾਧ ਸੰਗਤ ਭਈ ਹਮਾਰੀ। ਸਾਧ ਕੇ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਸਾਧ ਕੀ ਮਹਿਮਾ ਵੇਦ ਨ ਜਾਣਹਿ, ਜੇਤਾ ਸੁਨਹਿ ਤੇਤਾ ਬਿਖੈ ਅਨਹਿ। ਸਾਧ ਕੀ ਉਪਮਾ ਤੈ ਗੁਣ ਤੇ ਦੂਰ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਪਾਈ। ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਈ, ਅਵਰ ਨ ਪੇਖੈ ਏਕਸ। ਜੈਸੇ ਮੈਲ ਨ ਲਾਗੇ ਜਲਾ, ਬ੍ਰਹਮ ਗਿਆਨੀ ਕਾ ਮਨ ਹੋਇ ਪ੍ਰਗਾਸ। ਜੈਸੇ ਥਲ ਊਪਰ ਆਕਾਸ, ਬ੍ਰਹਮ ਗਿਆਨੀ ਕਾ ਮਿਟਤ ਸਤਮਾਨ। ਬ੍ਰਹਮ ਗਿਆਨੀ ਕਾ ਨਹੀਂ ਅਭਿਮਾਨ। ਬ੍ਰਹਮ ਗਿਆਨੀ ਊਚ ਤੇ ਊਚਾ, ਬ੍ਰਹਮ ਗਿਆਨੀ ਕੀਨਾ। ਬ੍ਰਹਮ ਗਿਆਨੀ ਕੀ ਸਭ ਊਪਰ ਦਇਆ, ਬ੍ਰਹਮ ਗਿਆਨੀ ਤੇ ਕਛ ਮੁਰੈ ਨ ਭਇਆ। ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੇ ਅੰਮ੍ਰਿਤ ਵਰਸੀ।